ਅਕਾਲ ਜੀ, ਇੱਕ ਹੋਰ ਫਿਲਰ ਲੈ ਕੇ ਹਾਜ਼ਰ ਹੋਇਆ। ਫਿਲਰ rag ਭੈਰਵੀ ਦੇ ਵਿੱਚ ਦਾ ਸ਼ੁੱਧ ਆ ਔਰ ਇਹ ਬਹੁਤ ਸਾਰੀਆਂ ਸਟੇਜਾਂ ਤੇ ਬਹੁਤ ਸਾਰੇ ਲੋਕ ਵਜਾਉਂਦੇ ਨੇ ਫਿਲਰ। ਬੜਾ ਵਧੀਆ ਫਿਲਰ ਆ ਬੀਟ Song ਦੇ ਵਿੱਚ। ਸਲੋ ਦੱਸਣ ਲੱਗਿਆ ਪਹਿਲਾਂ। ਸਾਰੇ ਸਾ ਨੀ ਧਾ ਨੀ ਸਾਰੇ ਸਾਰੇ ਧਾ ਨੀ ਸਾ ਨੀ ਸਾਰੇ ਸਾਰੇ ਸਾ ਨੀ ਧਾ ਨੀ ਸਾਰੇ ਸਾਰੇ ਸਾ। ਫਸਟ ਕਿਵੇਂ ਵੱਜੂਗਾ? ਫਿਰ ਇੱਕ ਵਾਰੀ ਉੱਪਰੋਂ ਵੱਜਦਾ। ਬਹੁਤ ਸਾਰੇ ਪੀਸ ਇੱਦਾਂ ਦੇ ਨੇ ਜਿਹੜੇ ਇੱਕ ਵਾਰੀ ਇਸ ਸਾ ਤੋਂ ਫਿਰ ਉਹਨੂੰ ਅਸੀਂ ਆਹ ਸਾ ਤੋਂ ਵੀ ਜਾ ਸਕਦੇ ਨੇ। ਨੋਟੇਸ਼ਨ ਕੀ ਹੈ ਇਹਦੀ? ਇਹਦੀ ਉਹੀ ਰਹੇਗੀ ਜੇ ਸਾ ਇਹਨੂੰ ਮੰਨ ਲਾਂਗੇ ਤਾਂ। ਜੇ ਇਹਨੂੰ ਪਾ ਮੰਨਣਾ, ਪਾ ਤੋਂ ਵੀ ਬਣ ਜਾਏਗਾ। ਇਹ ਫਿਰ ਗਾ ਸ਼ੁੱਧ ਹੋ ਜਾਏਗਾ। ਇਹ ਸਾਰੇ ਗਾ ਮਾ ਪ ਪਾ ਧਾ ਪਾ ਮਾ ਗਾ ਮਾ ਪਾ ਧਾ ਪਾ ਧਾ ਪਾ ਮਾ ਗਾ ਮਾ ਪਾ ਧਾ ਪਾ ਧਾ ਪਾ ਮਾ ਗਾ ਮਾ ਪਾ ਧਾ ਪਾ ਧਾ ਪਾ। ਸਾਰੇ ਸਾ ਨੀ ਧਾ ਨੀ ਸਾਰੇ ਸਾਰੇ ਧਾ ਨੀ ਧਾ ਨੀ ਸਾਰੇ ਸਾਰੇ ਸਾ ਨੀ ਧਾ ਨੀ ਸਾਰੇ ਸਾਰੇ ਸਾ। ਪਹਿਲਾਂ ਦੋ ਵਾਰੀ ਇੱਥੋਂ, ਫਿਰ ਦੋ ਵਾਰੀ ਇੱਥੋਂ, ਫਿਰ ਇੱਥੇ ਵਾਪਸ ਜਾਣਾ। ਸੁਣੋ ਪੂਰਾ ਪੀਸ ਕੀ ਹੈ। ਪਾ ਮਾ ਗ ਰੇ ਸਾ। ਇਹ ਗਾ ਕੋਮਲ ਲਾ ਕੇ ਆਉਣਾ ਤੁਸੀਂ ਵਾਪਸ। ਤਾਂ ਇਹ ਇਹ ਔਰ ਇਹਦੇ ਵਿੱਚ ਇੱਕ ਹੋਰ ਅੱਛਾ ਫਿਲਰ ਲੱਗੇਗਾ ਜਿਹੜਾ ਡਗਾ ਢੋਲ ਦਾ ਪਾਟੂ ਗਾਣਾ ਜੋ ਉਹਦੇ ਵਿੱਚ ਵੱਜਿਆ ਹੋਇਆ। ਮਾ ਪ ਧ ਪ ਧ ਪ ਮਾ ਸਾ ਮਾ ਪ ਧ ਪ ਮਾ ਪ ਧ ਪ ਮਾ ਸਾ ਰੇ ਗਾ ਰੇ ਗਾ ਰੇ ਸਾ ਨੀ ਸਾ ਰੇ ਗਾ ਰੇ ਗਾ ਰੇ ਸਾ। ਮਾ ਪ ਧ ਪ ਧ ਪ ਮਾ ਸਾ ਮਾ ਪ ਧ ਪ ਧ ਪ ਮਾ ਸਾ ਰੇ ਗਾ ਰੇ ਗਾ ਰੇ ਸਾ ਨੀ ਸਾ ਰੇ ਗਾ ਰੇ ਗਾ ਰੇ ਸਾ। ਇਹ 'ਚ ਹੁਣ ਕੰਨ ਦੇਖ ਲਿਓ ਧਿਆਨ ਨਾਲ ਕਿਹੜੇ ਲੱਗ ਰਹੇ ਆ। ਸਾ ਦਾ ਕੰਨ ਆ ਰਿਹਾ ਜਦੋਂ ਧਾ ਤੇ ਰੁਕਾਂਗੇ। ਉਸ ਤੋਂ ਬਾਅਦ ਰੇ ਦਾ ਕੰਨ ਆ ਰਿਹਾ। ਸੋ ਇਹ ਪੀਸ ਉਮੀਦ ਕਰਦਾ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ। ਅਗਰ ਨਾ ਵੀ ਸਮਝ ਆਵੇ ਤਾਂ ਕਮੈਂਟ ਕਰਕੇ ਜਾਂ ਮੈਂ ਨੰਬਰ ਦੇਵਾਂਗਾ, ਕਾਲ ਕਰਕੇ ਕੋਈ ਵੀ ਗੱਲ ਕਰ ਸਕਦੇ ਹੋ। Thank you so much.